ਕਿਉਂਕਿ ਕਿਸਾਨਾਂ ਨੇ ਪੁੱਤਾਂ ਵਾਂਗੂ ਫਸਲ ਨੂੰ ਪਾਲਿਆ ਹੋਇਆ ਸੀ, ਪਰ ਉਸ ਫਸਲ ਦੇ ਉੱਤੇ ਪਾਣੀ ਫਿਰ ਜਾਂਦਾ ਹੈ। ਦਰਅਸਲ ਨਹਿਰ ਦੇ ਵਿੱਚ ਪਾੜ ਪੈ ਜਾਂਦਾ ਹੈ, ਜਿਸ ਤੋਂ ਬਾਅਦ ਕਿਸਾਨਾਂ ਦੀ ਤਕਰੀਬਨ 150 ਏਕੜ ਕਣਕ ਦੀ ਪੱਕੀ ਫਸਲ ਦੇ ਵਿੱਚ ਪਾਣੀ ਭਰ ਜਾਂਦਾ ਹੈ। ਤਾਂ ਦੁਖੀ ਮਨ ਦੇ ਨਾਲ ਕਿਸਾਨ ਇਸ ਵੇਲੇ ਇਨਸਾਫ ਦੀ ਮੰਗ ਕਰ ਰਹੇ ਨੇ ਕਿ ਆਖਿਰਕਾਰ ਮੁਆਵਜ਼ਾ ਦਿੱਤਾ ਜਾਵੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਕਿਸਾਨ ਇਸ ਵੇਲੇ ਜਦੋਜਹਿਦ ਕਰਦੇ ਹੋਏ ਵਿਖਾਈ ਦੇ ਰਹੇ ਨੇ ਤੇ ਨਾਲ ਪ੍ਰਸ਼ਾਸਨ ਦੇ ਖਿਲਾਫ ਵੀ ਗੁੱਸਾ ਕੱਢ ਰਹੇ ਨੇ ਕਿ ਅਜੇ ਤੱਕ ਕਿਸੇ ਵੀ ਅਧਿਕਾਰੀ ਨੇ ਉਹਨਾਂ ਦੀ ਸਾਰ ਨਹੀਂ ਲਈ। ਤਾਂ ਪਿੰਡ ਦੋਦਾ ਚ ਲੰਘਦੇ ਜੈਤੋ ਰਜਬਾਹੇ ਦੇ ਵਿੱਚ ਪਿੰਡ ਕੌਣੀ ਅਤੇ ਦੋਦਾ ਦੇ ਵਿੱਚ ਪਾੜ ਪੈ ਜਾਂਦਾ ਹੈ, ਜਿਸ ਤੋਂ ਬਾਅਦ ਕਿਸਾਨਾਂ ਦੀ 150 ਏਕੜ ਕਣਕ ਦੀ ਪੱਕੀ ਫਸਲ ਦੇ ਵਿੱਚ ਪਾਣੀ ਭਰ ਜਾਂਦਾ ਹੈ। ਹਲੇ ਸੋਚ ਰਹੇ ਸਨ ਕਿਸਾਨ ਕਿ ਫਸਲ ਪੱਕ ਚੁੱਕੀ ਹੈ, ਇਸ ਦੀ ਵਾਢੀ ਕਰੀਏ, ਪਰ ਉਸ ਤੋਂ ਪਹਿਲਾਂ ਹੀ ਇਹ ਕਹਿਰ ਵਰਤ ਜਾਂਦਾ ਹੈ, ਜਿਸ ਕਰਕੇ ਤਕਰੀਬਨ 150 ਏਕੜ ਦੇ ਵਿੱਚ ਖੜੀ ਕਣਕ ਦੀ ਫਸਲ ਪਾਣੀ ਪਾਣੀ ਹੋ ਜਾਂਦੀ ਹੈ। ਤਾਂ ਪ੍ਰਸ਼ਾਸਨ ਨੂੰ ਇਸ ਬਾਰੇ ਸੂਚਨਾ ਦਿੱਤੀ ਜਾਂਦੀ ਹੈ, ਪਰ ਕਿਸਾਨਾਂ ਦਾ ਇਲਜ਼ਾਮ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਕਿਸੇ ਤਰ੍ਹਾਂ ਦੀ ਕੋਈ ਵੀ ਸਾਰ ਉਹਨਾਂ ਦੀ ਨਹੀਂ ਲਈ ਗਈ। ਤੇ ਹੁਣ ਮੰਗ ਕਰ ਰਹੇ ਨੇ ਇਹ ਕਿਸਾਨ ਜਿਨ੍ਹਾਂ ਦੀ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ ਕਿ ਗਿਰਦਾਵਰੀ ਕਰਕੇ ਬਣਦਾ ਮੁਆਵਜ਼ਾ ਦਿੱਤਾ ਜਾਵੇ। ਤਾਂ ਬੇਹੱਦ ਦੁਖਦਾਈ ਖਬਰ ਹੈ ਕਿ ਕਿਸਾਨ ਆਪਣੇ ਫਸਲ ਨੂੰ ਪੁੱਤਾਂ ਵਾਂਗੂ ਪਾਲਦਾ ਹੈ, ਪਰ ਅਚਾਨਕ ਇੱਕ ਨਿੱਕੇ ਜਿਹੇ ਕਾਰਨ ਕਰਕੇ ਉਹ ਫਸਲ ਪਾਣੀ ਪਾਣੀ ਹੀ ਹੋ ਜਾਂਦੀ ਹੈ। ਤਾਂ 6 ਮਹੀਨੇ ਦੀ ਕਮਾਈ ਜਿਹੜੀ ਹੈ ਇਸ ਵੇਲੇ ਕਿਸਾਨਾਂ ਦੀ ਪਾਣੀ ਦੇ ਵਿੱਚ ਰੁੜਦੀ ਹੋਈ ਵਿਖਾਈ ਦੇ ਰਹੀ ਹੈ। ਤੇ ਇਹੀ ਕਿਸਾਨਾਂ ਨੂੰ ਫਿਕਰ ਪਿਆ ਹੋਇਆ ਕਿ ਹੁਣ ਅਸੀਂ ਆਪਾਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਿਵੇਂ ਕਰਾਂਗੇ। ਪਰ ਦੂਜੇ ਪਾਸੇ ਪ੍ਰਸ਼ਾਸਨ ਅਜੇ ਤੱਕ ਕੋਈ ਵੀ ਇਹਨਾਂ ਕਿਸਾਨਾਂ ਦੀ ਸਾਰ ਨਹੀਂ ਲੈ ਰਿਹਾ, ਜਿਸ ਤੋਂ ਬਾਅਦ ਅੱਕ ਕੇ ਕਿਸਾਨ ਆਪਣੇ ਹੱਥਾਂ ਦੇ ਵਿੱਚ ਕਹੀਆਂ ਅਤੇ ਹੋਰ ਸਮਾਨ ਚੁੱਕ ਕੇ ਪਹੁੰਚ ਚੁੱਕੇ ਨੇ ਜਿੱਥੇ ਪਾੜ ਪਿਆ ਹੈ ਅਤੇ ਇਸ ਪਾੜ ਨੂੰ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਆਪਣੀਆਂ ਹੋਰ ਫਸਲਾਂ ਨੂੰ ਬਚਾਇਆ ਜਾ ਸਕੇ। ਜਿਸ ਵੇਲੇ ਮੀਂਹ, ਹਨੇਰੀ ਤੇ ਝੱਖੜ ਕਾਫੀ ਜ਼ਿਆਦਾ ਚੱਲੇ ਸਨ, ਉਸ ਵੇਲੇ ਇਹ ਕਹਿਰ ਵੇਖਣ ਨੂੰ ਮਿਲਿਆ ਸੀ, ਪਰ ਇਸ ਵਾਰ ਤਾਂ ਇੰਨੇ ਮੀਂਹ ਵੀ ਨਹੀਂ ਪਏ ਤੇ ਇਸ ਮੀਂਹ ਨਹਿਰਾਂ ਦੇ ਪਾਣੀ ਦਾ ਹੁਣ ਕਿਸਾਨਾਂ ਦੀਆਂ ਫਸਲਾਂ ਦੇ ਉੱਤੇ ਮਾਰ ਪੈਂਦੀ ਹੋਈ ਵਿਖਾਈ ਦੇ ਰਹੀ ਹੈ ਕਿ ਪਾੜ ਕਰਕੇ 150 ਏਕੜ ਕਣਕ ਦੀ ਫਸਲ ਦੇ ਵਿੱਚ ਪਾਣੀ ਭਰ ਚੁੱਕਿਆ ਹੈ।
ਬਈ ਐ ਲਿਖੀ ਤੂੰ ਵੀ ਪਾਣੀ ਕੱਟਿਆ ਹੋਇਆ ਵਾ।
ਕੀ ਨਾਮ ਹੈ ਤੁਹਾਡਾ ਜੀ?
ਬੂਟਾ ਸਿੰਘ ਆ ਜੀ।
ਤੇ ਕੀ ਗੱਲ ਬਣ ਗਈ ਜੀ?
ਬਸ ਜੀ, ਬੰਦ ਸੀਗਾ ਸੂਆ, ਅਚਾਨਚੱਕ ਛੱਡਤਾ ਜਿਆਦੇ।
ਅੱਛਾ।
ਪਹਿਲਾਂ ਮੋਟਰਾਂ ਨਾਲ ਆਇਆ ਆ, ਹੁਣ ਜਦੋਂ ਕਣਕਾਂ ਵੱਢਣ ਦਾ ਟਾਈਮ ਸੀ ਉਦੋਂ ਫੁੱਲ ਛੱਡਤਾ ਕਰਕੇ।
ਪਹਿਲਾਂ ਆਇਆ ਨਹੀਂ ਪਾਣੀ?
ਜਮਾਂ ਨਹੀਂ ਛੱਡਿਆ ਜਮਾਂ।
ਮਾਨ ਸਾਹਿਬ ਤਾਂ ਟੇਲਾ ਤੱਕ ਪਾਣੀ ਪਹੁੰਚ ਗਿਆ।
ਕੋਈ ਹਾਂ, ਮਾਨ ਸਾਹਿਬ ਉੱਥੇ ਬੈਠਾ ਹੀ ਆਖੀ ਜਾਂਦਾ ਜੀ।
ਉੱਥੇ ਬੈਠੇ ਆਖੀ ਜਾਂਦੇ ਸੀ ਜਾ ਵੜਿਆ।
ਹਾਂ, ਹੁਣ
ਤੇ ਪਹੁੰਚਿਆ ਨਹੀਂ ਹੈ?
ਨਾ ਜੀ ਨਾ।
ਪਹਿਲਾਂ ਬੰਦ ਹੁੰਦਾ ਜੀ, ਨਾ ਕਿਸੇ ਨੇ ਸਵਾਰਿਆ, ਜਿਉਂ ਇਹ 5 ਸਾਲ ਹੋ ਗਏ ਆ।
ਤੇ ਨੁਕਸਾਨ
ਜਮਾਂ ਕਿਸੇ ਨੇ ਵੀ।
ਧਿਆਨ ਹੀ ਨਹੀਂ ਮਾਰਿਆ।
ਨਾ।
5 ਸਾਲ ਤਾਂ ਬਹੁਤ ਹੋ ਗਏ ਬਈ।
ਤੇ ਟੋਕਾਂ ਵੇਖ ਲੈ ਸਾਰੇ ਆ, ਉੱਥੋਂ ਧੂੜਕੋਟ ਦੇ ਰਾਹ ਤੋਂ ਲੈ ਕੇ ਤੇ ਸਾਰੇ ਮਤਲਬ 10 ਟੋਕਾਂ ਹੋਣਗੀਆਂ ਕੱਚੀਆਂ, ਕਿਸੇ ਨੇ ਪੱਕੀ ਨਹੀਂ ਕੀਤੀ।
ਉਵੇਂ ਪੱਕੀ ਨਹੀਂ ਕਰੀ ਮੁੜ ਕੇ, ਜਿੱਥੇ ਟੁੱਟ ਗਿਆ ਉਵੇਂ ਆਪ ਹੀ।
ਉਵੇਂ ਉਵੇਂ ਪੰਗਾ ਜੀ ਸਾਰਾ।
ਤੇ ਆਪ ਹੀ ਬੰਨੀ ਬੰਨੀਆਂ ਨੇ ਫਿਰ।
ਆਪ ਬੱਧਿਆ, ਸਾਰੇ ਪਿੰਡ ਨੇ ਸਹਿਯੋਗ ਦਿੱਤਾ ਨਾਲ ਜੀ, ਫੇਰ ਬੱਧਾ।
ਉਹ ਤਾਂ ਅਫਸਰ ਪਿੰਡਾਂ ਚ ਆਉਂਦੇ ਆ ਗੱਲਬਾਤ ਸੁਣਨ ਵਾਸਤੇ।
ਕੋਈ ਕੋਈ ਅਫਸਰ ਨਹੀਂ ਆਇਆ ਜੀ ਇੱਥੇ ਸਾਡੇ ਕੋਲ ਤਾਂ,
ਅੱਛਾ।
ਕਿਸੇ ਨੇ ਗੱਲ ਨਹੀਂ ਸੁਣੀ ਜੀ।
ਕੋਈ ਗੱਲ ਨਹੀਂ ਸੁਣੀ।
ਤੇ ਕਿੰਨੇ ਕਿੰਨੇ ਏਕੜ ਵਾਹਣ ਸੀਗਾ ਬਈ ਟੋਟਲ ਜਿਹੜਾ ਖਰਾਬ ਹੋ ਗਿਆ? ਤੁਹਾਡਾ ਕਿੰਨਾ ਸੀ?
ਸਾਡਾ ਜੀ 12 ਕਿੱਲੇ ਥਾਂ ਹੁਣ ਉਧਰ ਹਨਾ, 12 ਇਹਦਾ, 12 ਸਾਡਾ ਜੀ, ਤੇ ਹੋਊਗਾ 70-80 ਕਿੱਲਾ ਪਾਣੀ ਗਾਂਹ ਤੇ ਜਾਵੜਾ।
ਹਾਂ, 12 ਕਿੱਲੇ ਗੁਰਮੇਲ ਦਾ, 12 ਕਿੱਲੇ ਮੇਰਾ ਹੋਊਗਾ ਜੀ ਗੁਰਮੇਲ ਸਿੰਘ ਦਾ।
ਤੇ ਹੁਣ ਕਿੰਨੇ ਕੁ ਦਿਨਾਂ ਤੱਕ ਜਾ ਵੜਿਆ ਪਛੇਤਾ ਵੱਢਿਆ ਜਾਊਗਾ ਲੱਗਦਾ ਵੀ ਉਹ?
ਘੱਟੋ ਘੱਟ 15 ਦਿਨ ਜੀ।
15 ਦਿਨ ਤਾਂ ਮੰਨੋ ਜੀ, 8 ਦਿਨ ਦਾ ਪਾਣੀ ਨਹੀਂ ਸੁੱਕਦਾ ਜੀ।
15 ਦਾ ਮੰਨ ਕੇ 8-10 ਦਿਨ ਦਾ ਪਾਣੀ
ਹੂੰ
ਹਾਂ, ਨੀਵੇਂ ਥਾਵਾਂ 'ਚ ਨਾ 8 ਦਿਨ ਨਹੀਂ ਸੁੱਕਦਾ
ਸੁੱਕਦਾ ਜੀ।
ਸਾਡੀ ਮੰਗ ਵੀ ਆ, ਮੰਗ ਵੀ
ਪਾਣੀ।
ਹੂੰ
ਸਾਡੀ
ਹਾਂ
ਤੇ ਬਈ ਜਿਵੇਂ ਅੱਗੇ ਵੀ ਨੁਕਸਾਨ ਹੋਇਆ ਇਸ ਇੱਥੇ ਪਾਸੇ ਹਨਾ, ਹੁੰਦਾ
ਪੁਕਾਰ ਹੋਈ ਹੈ।
ਹਾਂ, ਹੁੰਦਾ ਹੀ ਹੋਵੇ, ਆਈ ਵਾਰੀ ਹੁੰਦਾ ਜੀ।
ਰਹਿੰਦਾ। ਅੱਗੇ ਵੀ ਹੋਇਆ।
ਹਾਂ, ਕੋਈ ਇੱਥੇ ਕੋਈ ਨੀ, ਨਾ ਕੋਈ ਦਿੰਦਾ ਮਹਿਕਮਾ, ਕੋਈ ਨਾ ਕੁਛ ਤੇ ਸੁਣਦਾ ਆ ਕੇ। ਅਸੀਂ ਆ ਟੋਕਾਂ ਹੀ ਪੱਕੀਆਂ ਮੰਗਦੇ ਆ, ਟੋਕਾਂ ਵੀ ਨਹੀਂ ਕਰਦੇ ਜੀ।
ਸੂਆ ਤੇ ਰਹਿਣ ਦੇ ਵੀ ਠੋਕਾ ਹੀ ਕਰ ਦਿਓ ਹੈ।
ਹਾਂ, ਟੋਕਾਂ ਹੀ ਕਰ ਦਿਓ, ਸੂਆ ਤਾਂ ਨਾ ਸਵਾਰੋ ਚੱਲ।
ਤੇ ਕੋਈ ਡਿਪਾਰਟਮੈਂਟ ਬਣਿਓ
ਕੋਈ ਜੀ ਨਹੀਂ ਆਇਆ ਇੱਥੇ ਜੀ।
ਫੋਨ ਫਾਨ ਤਾਂ ਕਰਿਆ ਹੀ ਹੋਣਾ
ਫੋਨ ਕਰ ਕਰ ਤੜਕੇ ਦੇ ਹੱਕੀ ਜਾਂਦੇ ਆ, ਸਰਪੰਚ ਸਾਹਿਬ ਵੀ ਕੋਲੇ ਖੜੇ ਆ ਸਾਡੇ।
ਇਹ ਤਾਂ ਛੱਕੀ ਹੋ ਗਏ ਜੀ, ਆਪ ਜਾ ਕੇ ਹਰੀਕ ਜਾ।
ਹੈ।
ਆਪ ਜਾ ਕੇ ਉੱਥੋਂ ਹਰੀਕਿਆਂ ਤੋਂ ਬੰਦ, ਉੱਥੋਂ ਪੱਟੀ ਤੋਂ ਕਰਕੇ ਆਏ ਆ ਜਮਾਂ ਇਹ ਬੰਦੇ ਘੱਲੇ।
ਆਪ ਕਰਨ ਗਏ ਆ, ਫੋਨ ਫਾਨ ਤੇ ਕੋਈ ਗੱਲ ਨਹੀਂ ਸੁਣੀ।
ਹਾਂ, ਆਪ, ਹਾਂ, ਕਿਸੇ ਨੇ ਨਹੀਂ ਗੱਟੇ
ਨਾ ਨਾ ਜੀ,
ਇਹ ਤਾਂ ਜਮਾਂ ਹੀ ਧੱਕਾ ਹੀ ਹੈ ਫਿਰ ਬਈ ਇਹ ਤਾਂ ਹੈ।
ਲਾ ਕੇ ਬੰਦ ਕਰਕੇ ਆਏ ਆ। ਹਾਂ, ਸਾਰੇ ਮੋਘੇ ਬੰਦ ਸੀ, ਕੋਈ
ਇੱਧਰ ਧੱਕਾ ਕੀ ਹੋਊਗਾ ਜੀ?
ਹੂੰ
ਇੱਥੇ ਕੁਛ ਨਹੀਂ ਆਇਆ।
ਸਾਰੇ ਮੋਘੇ ਬੰਦ ਸੀਗੇ ਜੀ ਇੱਕ ਵਾਢਿਓ।
ਅੱਛਾ। ਠੀਕ ਹੈ। ਪਾਲੇ ਬਈ ਕਿੰਨਾ ਕੁ ਨੁਕਸਾਨ ਹੋ ਗਿਆ ਇਹਦੇ ਨਾਲ ਜੀ?
ਇਹ ਜੀ ਕਰੀਬ ਅੰਦਾਜ਼ਾ ਹੈ 70-80 ਕਿੱਲਿਆਂ 'ਚ ਪਾਣੀ ਫਿਰ ਗਿਆ ਹੋਣਾ ਜੀ।
ਤੇ ਕਿਹੜਾ ਰਜਬਾਹਾ ਤੇ ਕਾਰਨ ਕੀ ਬਣਿਆ ਇਹਦਾ ਜੀ?
ਇਹ ਦੋਦਾ ਰਜਵਾਹਾ ਜੀ। ਕਾਰਨ ਇਹ ਓਵਰਫਲੋ ਹੋ ਗਿਆ ਜੀ ਜ਼ਿਆਦੇ। ਕੱਲ ਇੱਕ ਮੌਸਮ ਜਿਹਾ ਖਰਾਬ ਸੀ, ਇੱਕ ਸਵਾਰਿਆ ਨਹੀਂ ਗਿਆ ਸੂਆ ਲੰਬੇ ਟਾਈਮ ਤੋਂ।
ਹੂੰ
ਅਸੀਂ ਤਾਂ ਇਹ ਵਿਭਾਗ ਦੀ ਅਣਗਹਿਲੀ ਮੰਨਦੇ ਜੀ, ਉਹਨਾਂ ਨੇ ਦੇਖਿਆ ਹੀ ਨਹੀਂ ਵੀ ਉਹਨੂੰ ਲੋੜ ਹੈ ਨਹੀਂ ਗੀ। ਆ ਤਾਂ ਕੱਲ ਨੂੰ ਕਮੈਂਡ ਚੱਲਣ ਵਾਲੀ ਸਿਹਤ ਖੇਤ 'ਚ ਤਾਂ ਤੇ ਫਿਰ ਪਾਣੀ ਤਾਂ ਕਿਹਨੇ ਲਾਉਣਾ ਸੀ ਬਾਈ, ਮੌਕੇ ਤਾਂ ਬੰਦ ਹੀ ਸੀ।
ਪਹਿਲਾਂ ਬੰਦ ਸੀ ਜਮਾਂ।
ਹੂੰ।
ਬਾਕੀ ਸਾਨੂੰ ਤਾਂ ਇਹ ਬੜਾ ਹੈ ਯਾਰ ਵੀ ਜਦੋਂ ਲੋੜ ਸੀ ਇਸ ਵਾਰ ਨਾ, ਇਸ ਸੀਜ਼ਨ 'ਚ ਕਣਕ ਦੇ, ਤੇ ਸੂਆ ਸਵਾਰ ਕੇ ਵਗਿਆ ਹੀ ਨਹੀਂ।
ਉਹ ਤੋਂ ਪਾਣੀ ਆਇਆ ਨਹੀਂ ਚੰਗੀ ਤਰ੍ਹਾਂ?
ਬਹੁਤ ਚੰਗੀ ਤਰ੍ਹਾਂ ਨਹੀਂ ਆਇਆ। ਮੈਂ ਹਿੰਮਤ ਵਾਲੇ ਬੰਦੇ ਕੋਈ ਦੋ ਪਾਣੀ ਲਾ ਗਏ ਹੋਣ ਕੱਸੀ ਦੇ, ਤੇ ਆਮ ਤਾਂ ਇੱਕ ਹੀ ਲੱਗਿਆ ਨਹੀਂ, ਜ਼ਿਆਦਾ ਦੋ ਤਿੰਨ ਪਾਣੀ ਮੋਟਰਾਂ ਦੇ ਲੱਗੇ।
ਤੇ ਕੋਈ ਮੌਕੇ ਤੇ ਮਹਿਕਮੇ ਵਾਲੇ ਪਹੁੰਚੇ ਬਈ, ਕੋਈ ਇਰੀਗੇਸ਼ਨ ਡਿਪਾਰਟਮੈਂਟ
ਕੋਈ ਨਹੀਂ ਆਇਆ ਬਾਈ।
ਕੋਈ ਨਹੀਂ ਆਇਆ ਜੀ।
ਤੁਹਾਡੇ ਪ੍ਰੈਸ ਵਾਲੇ ਤਾਂ ਜ਼ਰੂਰ ਭਰਾ ਚਾਰ ਆਏ ਸੀ, ਉਹਨਾਂ ਨਾਲ ਹੀ।
ਅੱਛਾ, ਉਹ ਮਹਿਕਮੇ ਵਾਲਾ ਕੋਈ ਨਹੀਂ ਆਇਆ?
ਕੋਈ ਨਹੀਂ।
ਤੇ ਆਪ ਹੀ ਬੰਨਿਆ ਇਹ ਸਾਰਾ ਤੁਸੀਂ?
ਹਾਂ, ਪਿੰਡ ਸਾਰਾ ਇਕੱਠਾ ਸੀਗਾ ਇੱਥੇ।
ਹੂੰ। ਤੇ ਡਿਪਾਰਟਮੈਂਟ ਵੱਲੋਂ ਕੋਈ ਨਹੀਂ ਆਇਆ ਹੈ ਮੌਕੇ ਤੇ?
ਕੋਈ ਨਹੀਂ ਆਇਆ ਬਾਈ।
ਤੇ ਪਟਵਾਰੀ ਸਾਹਿਬ ਵਗੈਰਾ ਪਹੁੰਚੇ ਦੂਜੇ ਗੁਰਦੁਆਰੇ?
ਪਟਵਾਰੀ ਦਾ ਵਿਚਾਰਾ ਇੱਥੇ ਰਿਹਾ ਹਾਜ਼ਰ, ਪਟਵਾਰੀ ਦਾ ਗੱਟੇ ਵਿੱਚ ਚਕਾਈ।
ਅੱਛਾ, ਨਾਲ ਚੁਕਾਏ ਹੈ।
ਚਲੋ, ਉਹ ਤਾਂ ਫਿਰ ਪਰਿਵਾਰਕ ਵਾਲੀ ਗੱਲ ਬਣ ਜਾਂਦੀ ਨਾ ਬਾਈ ਯਾਰ ਉਹਨਾਂ ਨਾਲ, ਹਨਾ।
ਹੂੰ।
ਚੰਗੇ ਬੰਦੇ ਵਿਚਾਰੇ ਬਾਈ।